ਤੁਸੀਂ ਆਪਣਾ ਪੋਡਕਾਸਟ TRP ਉਹ ਚੇਤਾ ਆ ਗਿਆ। ਤੁਸੀਂ TRP
ਉਹ ਬਾਈ ਜੀ, ਮੈਂ ਮੈਡ ਸੰਧੂ ਦੀ ਗੱਲ ਨਹੀਂ ਕਰਨੀ ਸੀ, ਤੁਸੀਂ ਆਪ ਕੀਤੀ ਹੈ।
ਨਹੀਂ, ਮੈਂ TRP ਦੀ ਗੱਲ ਕੀਤੀ ਤੁਸੀਂ ਨਹੀਂ, ਦੇਖੋ ਮੈਂ TRP ਕਿਹਾ, ਮੈਂ ਨਾਂ ਨਹੀਂ ਲਿਆ, ਤੁਸੀਂ ਲਿਆ ਨਾਂ।
ਠੀਕ ਹੈ ਜੀ। ਮੈਂ ਨਾ ਪਿਛਲੀ ਵਾਰੀ ਨਹੀਂ TRP ਦੀ ਗੱਲ ਕਰਤੀ, ਮੈਂ ਮੈਡ ਸੰਧੂ ਦੀ ਗੱਲ ਨਹੀਂ ਕਰਨੀ।
ਨਹੀਂ, ਮੈਂ ਮੈਡ ਦੀ ਨਹੀਂ, ਨਹੀਂ ਮੈਂ TRP ਦੀ ਗੱਲ ਕੀਤੀ।
ਤੁਸੀਂ ਆਪ TRP ਤੇ ਲੈ ਕੇ ਗਏ।
ਮੈਂ ਤੁਹਾਨੂੰ ਦੇਖੋ, ਇਹ ਤਾਂ ਹਰ ਜਿਹੜਾ ਚੈਨਲ ਆ TRP ਦਾ ਉਹ ਭਾਲਦਾ ਹੀ ਆ ਕੋਈ, ਮੈਂ ਵੀ ਆਪਣੀ ਭਾਲਦਾ ਨਾ, ਤੇ ਸੋ ਇਸ ਕਰਕੇ ਮੈਂ ਨਹੀਂ ਨਾਂ ਲਿਆ, ਤੁਸੀਂ ਲਿਆ ਵੀਰਾ ਜੀ।
ਹੂੰ। ਤਾਂ ਹੀ ਬੋਲੇ ਸੀਗੇ ਫਿਰ ਉਹਦੇ ਬਾਰੇ, ਤਾਂ ਹੀ ਉਹਦੇ ਨਾਲ ਕਲੋਲ ਕੀਤੀ।
ਹੈਂ? ਨਹੀਂ, ਮੈਂ ਤਾਂ ਉਹਲੇ ਵੀ ਕੋਈ ਕੁਛ ਨਹੀਂ ਕਿਹਾ ਸੀਗਾ। ਤੁਸੀਂ ਦੇਖੋ ਨਾ ਮੇਰਾ ਕੁਐਸਚਨ ਜਾਂ ਮੇਰਾ ਜਵਾਬ ਦੇਖੋ ਕੀ ਆ।
ਤੂੰ ਗਲਾਸੀ ਖੜਕਾਉਣ ਤੇ ਆ ਗਏ।
ਉਹ ਫਿਰ ਬਾਅਦ ਚ ਜਦੋਂ ਉਹਨੇ ਛੁਰਲੀ ਛੱਡੀ, ਫਿਰ ਮੈਂ ਬੰਬ ਪਟਾਕਾ ਛੱਡਿਆ।
ਤੁਹਾਨੂੰ ਲੋੜ ਹੈਗੀ KS ਮੱਖਣ ਇੰਨਾ ਵੱਡਾ ਨਾਮ, ਤਾਂ ਲੋੜ ਸੀ ਵੀ ਉਹਦਾ ਰਿਪਲਾਈ ਕਰਨ ਦੀ।
ਹੈਗੀ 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 ਲੋੜ ਕਰਨ ਦਾ ਬਣਦਾ ਸੀ। ਤੇ ਐਡਾ ਘੈਂਟ ਬੰਦਾ, ਐਡਾ ਅਣਖੀ ਬੰਦਾ, ਹੁਣ ਉਦਾਂ ਦੇ ਤੋਂ ਗੱਲ ਸੁਣੇ, ਇਹ ਤਾਂ ਫਿਰ ਜਰਨੀ ਨਹੀਂ, ਗੱਲ ਤਾਂ ਸੁਣਨੀ ਨਹੀਂ ਨਾ, ਗੱਲ ਨਹੀਂ ਸੁਣਨੀ, ਗੱਲ ਕਹਿਣੀ ਨਹੀਂ, ਦੂਜ ਦੂਜ ਛੱਡਣੀ ਨਹੀਂ।
ਵੀ ਗੱਲ ਸੁਣ।